ਕੱਲ੍ਹ ਪਰਸੋਂ ਦੀ ਖਬਰ ਸੀਗੀ, ਆਰਟੀਕਲ 240 ਦੇ ਤਹਿਤ 131ਵੀਂ ਸੋਧ ਲੈ ਕੇ ਆ ਰਹੇ ਹੈ, ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ। ਪੰਜਾਬ ਤੋਂ ਚੰਡੀਗੜ੍ਹ ਖੋਹਣ ਦੇ ਮਨਸੂਬੇ ਸਨ, ਜਿਹੜਾ ਕਿਹਾ ਕਿ ਹੁਣ ਅਸੀਂ ਬਿੱਲ ਨਹੀਂ ਲੈ ਕੇ ਆਵਾਂਗੇ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਅਗਰ ਪੰਜਾਬ ਨਾਲ ਤੁਸੀਂ ਜ਼ਿਆਦਤੀ ਕਰੋਗੇ, ਕੋਈ ਵਿਅਕਤੀ ਬਖਸ਼ੇਗਾ ਨਹੀਂ। ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ, ਕਿਸ ਪਾਰਟੀ ਨਾਲ ਹੈ, ਕਿਸ ਜਾਤੀ ਨਾਲ ਹੈ। ਉਹ ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ। ਔਰ ਦੁਬਾਰਾ ਫੇਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹੁੰਦਾ ਹਾਂ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਹਾਂ, ਮੈਂ ਸਿਰ ਝੁਕਾਉਣਾ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ ਹੈ। ਔਰ ਅੱਜ ਤੋਂ ਬਾਅਦ ਦੁਬਾਰਾ ਜੁਰਤ ਵੀ ਨਾ ਕਰਿਓ, ਇੱਥੇ ਆਰਐਸਐਸ ਨਹੀਂ ਚੱਲੇਗੀ। ਦੇਸ਼ ਭਰ 'ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ, ਲੇਕਿਨ ਪੰਜਾਬ ਦੇ ਅੰਦਰ ਆਰਐਸਐਸ ਦੇ ਅੱਗੇ ਪੰਜਾਬ ਦੇ ਲੋਕ ਝੁਕਣਗੇ ਨਹੀਂ। ਬਹੁਤ ਬਹੁਤ ਮੁਬਾਰਕਾਂ ਨੌਜਵਾਨ ਸਾਥੀਓ।